ਲੋਕ ਸਭਾ ਚੋਣਾਂ ਇਸ ਵੇਲੇ ਚੱਲ ਰਹੀਆਂ ਨੇ ਔਰ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜੋ ਕਿ ਪ੍ਰਭਾਵ ਪਾ ਰਹੀਆਂ ਨੇ, ਪਰ ਇੱਕ ਚੀਜ਼ ਅਜਿਹੀ ਹੈ ਜਿਹੜੀ ਕਿ ਹਰ ਚੋਣਾਂ ਦੇ ਵਿੱਚ ਹੀ ਪ੍ਰਭਾਵ ਜਿਹੜਾ ਹੈ ਉਸ ਦਾ ਦੇਖਣ ਨੂੰ ਮਿਲਦਾ ਹੈ ਔਰ ਗੁਪਤ ਤਰੀਕੇ ਦੇ ਨਾਲ ਇਹ ਪ੍ਰਭਾਵ ਜਿਹੜਾ ਹੈ ਉਹ ਪੈਂਦਾ ਹੋਇਆ ਨਜ਼ਰ ਆਉਂਦਾ ਹੈ। ਅਸੀਂ ਜ਼ਿਕਰ ਕਰ ਰਹੇ ਹਾਂ Punjab ਦੇ ਵਿੱਚ ਡੇਰਿਆਂ ਦਾ। ਡੇਰਿਆਂ ਦੀ ਭੂਮਿਕਾ ਬਾਰੇ ਇੱਕ ਵੱਡਾ ਖੁਲਾਸਾ ਜਿਹੜਾ ਹੈ ਉਹ ਅਸੀਂ ਕਰਾਂਗੇ। ਸਿਆਸਤ ਨੂੰ ਇਹ ਜਿਹੜੇ ਡੇਰੇ ਨੇ ਉਹ ਕਿੰਨਾ ਪ੍ਰਭਾਵਿਤ ਕਰਦੇ ਨੇ, ਕਿਉਂ ਡੇਰਿਆਂ ਦੇ ਉੱਤੇ ਜਿਹੜੇ ਲੀਡਰ ਨੇ ਚੋਣਾਂ ਦੇ ਸਮੇਂ ਦੇ ਉੱਤੇ ਉਹਨਾਂ ਦੀ ਆਮਦ, ਚੋਣਾਂ ਦੇ ਸਮੇਂ ਦੇ ਉੱਤੇ ਉਹਨਾਂ ਦਾ ਡੇਰਿਆਂ ਦੇ ਮੁਖੀਆਂ ਦੇ ਨਾਲ ਮੁਲਾਕਾਤਾਂ ਦਾ ਦੌਰ ਜਿਹੜਾ ਹੈ ਉਹ ਵਾਧਾ ਹੋਇਆ ਨਜ਼ਰ ਆਉਂਦਾ ਹੈ, ਯਾਨੀ ਕਿ ਰੁਝਾਨ ਜਿਹੜਾ ਹੈ ਡੇਰਿਆਂ ਵੱਲ ਵੱਧ ਦੇਖਣ ਨੂੰ ਮਿਲਦਾ ਹੈ। ਡੇਰਿਆਂ ਤੋਂ ਵੋਟ ਬੈਂਕ ਦੀ ਸਿਆਸਤ ਆਖਰਕਾਰ ਚੱਲਦੀ ਕਿਵੇਂ ਹੈ, ਉਸ ਦੇ ਬਾਰੇ ਅਸੀਂ ਵੱਡਾ ਖੁਲਾਸਾ ਕਰਾਂਗੇ। ਤਾਂ ਇੱਥੇ ਜੇ ਦੇਖਿਆ ਜਾਵੇ ਤਾਂ ਸਿਆਸਤ ਜਿਹੜੀ ਹੈ ਉਹ ਹਰ ਵਾਰ ਬਦਲਦੀ ਹੋਈ ਨਜ਼ਰ ਆਉਂਦੀ ਹੈ। ਸਿਆਸਤ ਦੇ ਵਿੱਚ ਹਰ ਵਾਰ ਕੋਈ ਨਾ ਕੋਈ ਨਵੀਂ ਪ੍ਰਚਲਿਤ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਪਰ ਜੇਕਰ ਡੇਰਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਵੱਡੇ ਪੱਧਰ ਦੇ ਉੱਤੇ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਦੇਸ਼ ਦੀਆਂ ਚੋਣਾਂ ਹੋਣ, ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਹੋਣ, ਉਸ ਦੇ ਵਿੱਚ ਡੇਰਿਆਂ ਦਾ ਪ੍ਰਭਾਵ ਜ਼ਰੂਰ ਰਹਿੰਦਾ ਔਰ ਵੱਡੇ ਪੱਧਰ ਦੇ ਉੱਤੇ ਡੇਰੇ ਜਿਹੜੇ ਨੇ ਉਹ ਦੇਸ਼ ਦੇ ਵਿੱਚ ਹੈਗੇ ਵੀ ਨੇ। ਵੱਖ-ਵੱਖ ਡੇਰੇ ਨੇ ਜੋ ਕਿ ਵੱਖ-ਵੱਖ ਭੂਮਿਕਾ ਨਿਭਾਉਂਦੇ ਨੇ ਔਰ ਵੱਖ-ਵੱਖ ਡੇਰਿਆਂ ਦੇ ਮੁਖੀਆਂ ਦੇ ਨਾਲ ਹੀ ਮੁਲਾਕਾਤਾਂ ਜਿਹੜੀਆਂ ਨੇ ਉਹ ਲੀਡਰਾਂ ਦੇ ਵੱਲੋਂ ਦੀ ਕੀਤੀਆਂ ਵੀ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਉਂਦੀਆਂ ਨੇ। ਤਾਂ ਉਹ ਤਸਵੀਰਾਂ ਵੀ ਜਿਹੜੀਆਂ ਨੇ ਤੁਹਾਨੂੰ ਦਿਖਾਵਾਂਗੇ ਕਿ ਇਸ ਵਾਰ ਕਿਸ ਤਰੀਕੇ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਕਿ ਲੀਡਰ ਜਿਹੜੇ ਨੇ ਉਹ ਡੇਰੇ ਤੇ ਉੱਤੇ ਜਾਂਦੇ ਨੇ, ਤਾਂ ਕਿਹੜੇ ਲੀਡਰਾਂ ਦਾ ਰੁਝਾਨ ਵੱਧ ਹੁੰਦਾ ਹੈ, ਕਿਹੜੇ ਲੀਡਰਾਂ ਦਾ ਰੁਝਾਨ ਘੱਟ ਹੁੰਦਾ ਹੈ, ਉਹ ਵੀ ਆਪਣੇ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ। ਕੋਈ ਵੱਧ ਮੁਲਾਕਾਤਾਂ ਕਰਦਾ ਹੈ, ਕੋਈ ਇੱਕ ਮੁਲਾਕਾਤ ਕਰਕੇ ਆਉਂਦਾ, ਉਹ ਵੀ ਦੇਖਣ ਨੂੰ ਮਿਲਦਾ। ਔਰ ਵੱਖ-ਵੱਖ ਡੇਰੇ ਨੇ ਜਿਹੜੇ ਭੂਮਿਕਾ ਲੋਕ ਸਭਾ ਚੋਣਾਂ ਦੇ ਵਿੱਚ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉਸੇ ਨੂੰ ਲੈ ਕੇ ਖੁਲਾਸਾ ਅਸੀਂ ਕਰਨ ਜਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਵਾਂਗੇ। ਤਾਂ ਡੇਰਿਆਂ ਦੀ ਭੂਮਿਕਾ ਜਿਹੜੀ ਹੈ ਉਹ ਅਕਸਰ ਵੱਡਾ ਪ੍ਰਭਾਵ ਜਿਹੜਾ ਉਹ ਪਾਉਂਦੀ ਹੋਈ ਨਜ਼ਰ ਆਉਂਦੀ ਹੈ ਔਰ ਇਸ ਨੂੰ ਇੱਕ ਤਰੀਕੇ ਦੇ ਨਾਲ ਸਾਇਲੈਂਟ ਵੋਟਰਸ ਦੇ ਤੌਰ ਦੇ ਉੱਤੇ ਵੀ ਇਸ ਕਰਕੇ ਦੇਖਿਆ ਜਾਂਦਾ ਹੈ, ਕਿਉਂਕਿ ਇਹ ਜਿਹੜਾ ਚੀਜ਼ ਦਾ ਜ਼ਿਕਰ ਲਗਾਤਾਰ ਹੁੰਦਾ ਹੈ ਕਿ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਆਖਰਕਾਰ ਵੋਟ ਜਿਹੜੀ ਹੈ ਕਿਹਨੂੰ ਪਾਉਣੀ ਹੈ। ਹਾਲਾਂਕਿ ਇਹ ਗੱਲ ਹਰ ਇੱਕ ਡੇਰੇ ਦੇ ਉੱਤੇ ਲਾਗੂ ਨਹੀਂ ਹੁੰਦੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਹਾਲ ਹੀ ਦੀਆਂ ਇਹ ਤਸਵੀਰਾਂ ਨੇ। Punjab ਦੇ ਉਮੀਦਵਾਰ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਤਸਵੀਰਾਂ ਖਿਚਵਾ ਰਹੇ ਨੇ। ਇਹ ਪਹਿਲੀ ਵਾਰ ਹੈ ਕਿ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਇੱਕ ਤੋਂ ਬਾਅਦ ਇੱਕ ਤਸਵੀਰਾਂ ਖਿਚਵਾ ਵੀ ਰਹੇ ਨੇ ਤੇ ਲੀਡਰਾਂ ਵੱਲੋਂ ਦੀ ਇਹਨਾਂ ਤਸਵੀਰਾਂ ਨੂੰ ਰਿਲੀਜ਼ ਵੀ ਕੀਤਾ ਜਾ ਰਿਹਾ ਹੈ। ਇਸ ਦਾ ਕੀ ਮਤਲਬ ਸਮਝਿਆ ਜਾਵੇ? ਇੱਕ ਮੋਟੋ ਜਿਹੜਾ ਹੈ ਅਜਿਹੇ ਅੰਕੜੇ ਜਿਹੜੇ ਨੇ ਜੇ ਉਹਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਦੇ ਮੁਤਾਬਕ ਤਕਰੀਬਨ 13 ਸੀਟਾਂ ਤੋਂ 10 ਤੋਂ ਵੱਧ ਉਮੀਦਵਾਰ ਜਿਹੜੇ ਨੇ ਉਹ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਇਹਨਾਂ ਦੇ ਵਿੱਚ ਬੀਜੇਪੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜਦਕਿ ਅਕਾਲੀ ਦਲ ਦੇ ਉਮੀਦਵਾਰਾਂ ਵੱਲੋਂ ਦੀ ਕੀਤੀ ਗਈ ਮੁਲਾਕਾਤ ਦਾ ਕੋਈ ਵੀ ਜ਼ਿਕਰ ਜਿਹੜਾ ਹੈ ਉਹ ਸਾਨੂੰ ਨਹੀਂ ਮਿਲਿਆ, ਯਾਨੀ ਕਿ ਤਸਵੀਰ ਜਿਹੜੀ ਹੈ ਉਹ ਨਹੀਂ ਮਿਲੀ। ਤਾਂ ਇਹ 8 ਤਸਵੀਰਾਂ ਨੇ ਸਕਰੀਨ ਦੇ ਉੱਤੇ। ਅਨੀਤਾ ਸੋਮ ਪ੍ਰਕਾਸ਼ ਜੋ ਕਿ ਇਸ ਵੇਲੇ ਕਾਂਗਰਸ ਦੇ ਉਮੀਦਵਾਰ ਨੇ, ਅਸ਼ੋਕ ਪ੍ਰਾਸ਼ਰ ਪੱਪੀ ਜਿਹੜੇ ਨੇ ਉਹਨਾਂ ਦੀ ਤਸਵੀਰ ਦੇਖੀ ਜਾ ਸਕਦੀ ਹੈ, ਉਹਨਾਂ ਆਮ ਆਦਮੀ ਪਾਰਟੀ ਦੇ ਇਹ ਉਮੀਦਵਾਰ ਨੇ। ਔਰ ਦੂਸਰੇ ਪਾਸੇ ਅਮਰ ਸਿੰਘ ਦੀ ਤਸਵੀਰ ਜਿਹੜੀ ਹੈ ਉਹ ਵੀ ਸਾਹਮਣੇ ਆਈ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ, ਇਹ ਵੀ ਕਾਂਗਰਸ ਦੇ ਉਮੀਦਵਾਰ ਨੇ। ਡਾਕਟਰ ਬਲਬੀਰ ਸਿੰਘ, ਉਹਨਾਂ ਦੀ ਤਸਵੀਰ ਜਿਹੜੀ ਆ ਉਹ ਦੇਖੀ ਜਾ ਸਕਦੀ ਹੈ, ਆਮ ਆਦਮੀ ਪਾਰਟੀ ਦੇ ਇਹ ਉਮੀਦਵਾਰ ਨੇ ਪਟਿਆਲੇ ਤੋਂ। ਹੰਸਰਾਜ ਹੰਸ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ। ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ। ਮਨੀਸ਼ ਤਿਵਾੜੀ, ਉਹਨਾਂ ਦੀ ਤਸਵੀਰ ਵੀ ਜਿਹੜੀ ਆ ਉਹ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਸਾਹਮਣੇ ਆਈ, ਜਿੱਥੇ ਕਿ ਉਹਨਾਂ ਦੇ ਵੱਲੋਂ ਦੀ ਮੁਲਾਕਾਤ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਕਾਂਗਰਸ ਦੇ ਉਮੀਦਵਾਰ ਨੇ। ਤਰਨਜੀਤ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਦੀ ਵੀ ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ 2007 ਦੀ ਸਟੱਡੀ ਦੇ ਮੁਤਾਬਕ Punjab ਦੇ ਵਿੱਚ 9000 ਡੇਰੇ ਨੇ। ਡੇਰਾ ਬਿਆਸ, ਡੇਰਾ ਸਿਰਸਾ, ਡੇਰਾ ਬੱਲਾਂਵਾਲਾ ਦਾ ਪ੍ਰਭਾਵ ਵੱਡੇ ਪੱਧਰ ਦੇ ਉੱਤੇ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਉੱਥੇ ਲੀਡਰ ਬਹੁਤ ਪਹੁੰਚਦੇ ਨੇ। ਵੱਖ-ਵੱਖ ਸੂਬਿਆਂ ਤੋਂ ਡੇਰਿਆਂ ਦੇ ਨਾਲ ਲੱਖਾਂ ਲੋਕ ਜਿਹੜੇ ਨੇ ਉਹ ਜੁੜੇ ਹੁੰਦੇ ਨੇ। ਸੰਗਤ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ, ਡੇਰਿਆਂ ਦੇ ਨਾਲ ਜ਼ਿਆਦਾਤਰ ਦਲਿਤ ਭਾਈਚਾਰੇ ਜਿਹੜੇ ਨੇ ਉਹ ਜੁੜੇ ਹੁੰਦੇ ਨੇ। Punjab ਦੇ ਵਿੱਚ ਦਲਿਤ ਜਨਗਣਨਾ ਜਿਹੜੀ ਹੈ ਉਹ 32% ਦੀ ਹੈ। ਸਿਆਸਤ ਅਤੇ ਦਲਿਤ ਵੋਟ ਬੈਂਕ ਦੇ ਵਿਚਾਲੇ ਜਿਹੜਾ ਹੈ ਡੇਰੇ ਇੱਕ ਤਰੀਕੇ ਦੀ ਵਿਚੋਲਗੀ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ। ਮਾਲਵਾ ਤੇ ਦੁਆਬਾ ਦੇ ਹਲਕਿਆਂ ਦੇ ਵਿੱਚ ਡੇਰਿਆਂ ਦਾ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਔਰ ਅਸੀਂ ਜ਼ਿਕਰ ਜੋ ਕੀਤਾ ਡੇਰਿਆਂ ਦਾ ਕਿ 9000 ਤੋਂ ਕਰੀਬ ਜਿਹੜੇ ਡੇਰੇ ਨੇ, ਹਾਲਾਂਕਿ ਇਹ 2007 ਦਾ ਰਿਕਾਰਡ ਹੈ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੈ ਇੱਕ ਦਹਾਕੇ ਤੋਂ ਵੱਧ ਦਾ ਸਮਾਂ, ਡੇਢ ਦਹਾਕਾ ਕਹਿ ਸਕਦੇ ਹੋ, ਗੁਜ਼ਰ ਚੁੱਕਿਆ ਹੈ। ਤਾਂ ਉਸ ਦੇ ਦੌਰਾਨ ਕਿੰਨੇ ਡੇਰੇ ਹੋਰ ਬਣੇ ਹੋਣਗੇ ਇਸ ਦਾ ਰਿਕਾਰਡ ਹਾਲੇ ਤੱਕ ਜਿਹੜਾ ਹੈ ਉਹ ਨਹੀਂ ਹੈ, ਪਰ 2007 ਦੇ ਰਿਕਾਰਡ ਦੇ ਮੁਤਾਬਕ 9000 ਡੇਰੇ ਨੇ। ਸਭ ਤੋਂ ਵੱਧ ਜੇ ਜ਼ਿਕਰ ਕੀਤਾ ਜਾਵੇ ਤਾਂ ਡੇਰਾ ਬਿਆਸ ਦਾ ਜ਼ਿਕਰ ਹੁੰਦਾ ਹੈ, ਇਸ ਤੋਂ ਇਲਾਵਾ ਡੇਰਾ ਬੱਲਾਂਵਾਲਾ ਦਾ ਜ਼ਿਕਰ ਹੁੰਦਾ ਹੈ। ਤਾਂ ਉਹ ਜਿਹੜਾ ਸਭ ਤੋਂ ਵੱਧ ਪ੍ਰਭਾਵ ਪਾਉਂਦੇ ਹੋਏ ਲੋਕ ਸਭਾ ਦੇ ਵਿੱਚ ਜਾਂ ਫਿਰ Punjab ਦੀਆਂ ਜਾਂ ਫਿਰ ਦੇਸ਼ ਦੀਆਂ ਕਿਸੇ ਵੀ ਚੋਣਾਂ ਦੇ ਵਿੱਚ ਨਜ਼ਰ ਆਉਂਦੇ ਨੇ। ਸਾਡੇ ਸਹਿਯੋਗੀ ਅਮਿਤ ਕੁਮਾਰ ਇਸ ਵੇਲੇ ਸਾਡੇ ਨਾਲ ਲਾਈਵ ਬਣੇ ਹੋਏ ਨੇ। ਅਮਿਤ, ਕਿਸ ਤਰੀਕੇ ਡੇਰਿਆਂ ਦੀਆਂ ਜਿਹੜੀਆਂ ਸਰਗਰਮੀਆਂ ਨੇ ਲੀਡਰਾਂ ਦੀਆਂ, ਖਾਸ ਤੌਰ ਦੇ ਉੱਤੇ ਡੇਰਿਆਂ ਦੇ ਵਿੱਚ, ਉਸ ਨੂੰ ਸਮਝਿਆ ਜਾਵੇ? ਅਸੀਂ 8 ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ ਜਿੱਥੇ ਕਿ ਇਸ ਵਾਰ ਉਮੀਦਵਾਰ ਜਿਹੜੇ ਨੇ ਪਹੁੰਚੇ ਨੇ, ਤਾਂ ਪ੍ਰਭਾਵ ਜਿਹੜਾ ਕਿਸ ਤਰੀਕੇ ਦੇ ਨਾਲ ਸਮਝਿਆ ਜਾਵੇ? 9000 ਤੋਂ ਵੱਧ ਡੇਰੇ, 2007 ਦੀ ਰਿਕਾਰਡ ਹੈ।
ਬਿਲਕੁਲ ਅਨੂ, ਡੇਰਿਆਂ ਦੇ ਵਿੱਚ ਸਿਆਸੀ ਲੀਡਰਾਂ ਦੀਆਂ ਫੇਰੀਆਂ ਲਗਾਤਾਰ ਜਾਰੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੈ ਕਿ ਇੱਕ ਤੋਂ ਬਾਅਦ ਇੱਕ ਕਰਕੇ Punjab ਦੇ ਜਿਵੇਂ 13 ਲੋਕ ਸਭਾ ਹਲਕੇ ਨੇ ਤੇ ਹਰੇਕ ਲੋਕ ਸਭਾ ਹਲਕੇ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਉਮੀਦਵਾਰ ਜਿਹੜੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਨੇ, ਉਹ ਡੇਰੇ ਦੇ ਵਿੱਚ ਜਾ ਕੇ ਨਤਮਸਤਕ ਹੋਏ ਨੇ। ਹਾਲਾਂਕਿ ਡੇਰੇ ਕਈ ਨੇ Punjab ਦੇ ਵਿੱਚ, ਜਿਵੇਂ ਕਿ ਆਪਾਂ ਗ੍ਰਾਫਿਕਸ ਦੇ ਜ਼ਰੀਏ ਵੀ ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ ਕਿ 9000 ਦੇ ਕਰੀਬ ਡੇਰੇ ਨੇ ਤੇ ਹਰੇਕ ਡੇਰੇ ਦਾ ਆਪਣਾ ਆਪਣਾ ਇਤਿਹਾਸ ਹੈ, ਹਰੇਕ ਡੇਰੇ ਦਾ ਆਪਣਾ ਆਪਣਾ ਪਿਛੋਕੜ ਹੈ ਤੇ ਹਰੇਕ ਡੇਰੇ ਦੇ ਵਿੱਚ ਜਿਹੜੇ ਸ਼ਰਧਾਲੂ ਜਾਂਦੇ ਨੇ ਉਹਨਾਂ ਦੀ ਆਪਣੀ ਆਪਣੀ ਮਾਨਤਾ ਹੈ। ਤੇ ਜਿਹੜੇ ਲੋਕ ਨੇ ਜ਼ਿਆਦਾਤਰ ਖਾਸ ਕਰਕੇ ਦਲਿਤ ਭਾਈਚਾਰੇ ਦੇ ਲੋਕ ਨੇ, ਡੇਰਿਆਂ ਦੇ ਨਾਲ ਜੁੜੇ ਹੋਏ ਨੇ, ਵੋਟ ਬੈਂਕ ਜ਼ਿਆਦਾ ਆ ਜਾਂਦਾ ਹੈ ਤੇ ਜਿਹੜੇ ਸਿਆਸੀ ਲੀਡਰ ਨੇ ਧਾਰਮਿਕ ਰੂਪ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆ ਜਾਂਦੇ ਨੇ। ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮਸਜਿਦਾਂ ਦੇ ਵਿੱਚ ਤਾਂ ਜਾਂਦੇ ਹੀ ਜਾਂਦੇ ਨੇ, ਪਰ ਡੇਰਿਆਂ ਦੇ ਵਿੱਚ ਵੀ ਜਾਂਦੇ ਨੇ, ਕਿਉਂਕਿ ਜਿਹੜੇ ਉੱਥੋਂ ਦੇ ਪ੍ਰਮੁੱਖ ਹੁੰਦੇ ਨੇ, ਡੇਰਾ ਮੁਖੀ ਹੁੰਦੇ ਨੇ, ਉਹ ਖਾਸ ਤੌਰ ਤੇ ਬੜੇ ਪ੍ਰਭਾਵਸ਼ਾਲੀ ਹੁੰਦੇ ਨੇ ਆਪਣੇ ਭਗਤਾਂ ਦੇ ਵਿੱਚ, ਆਪਣੀ ਸੰਗਤਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ, ਕਿਉਂਕਿ ਜਿਹੜੀ ਵੀ ਉਹ ਗੱਲ ਕਹਿ ਦੇਣਗੇ ਉਹ ਉਹਨਾਂ ਦੇ ਲਈ ਇੱਕ ਵਾਰ ਪੱਥਰ ਤੇ ਲਕੀਰ ਜ਼ਰੂਰ ਹੋ ਜਾਂਦੀ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਇਹ ਗੱਲ ਜ਼ਰੂਰ ਦੇਖੀ ਹੈ ਕਿ ਉਮੀਦਵਾਰ ਪਹੁੰਚਦੇ ਨੇ। ਹਾਲਾਂਕਿ ਵੱਖੋ ਵੱਖ ਡੇਰੇ ਦੇ ਵੱਖੋ ਵੱਖ ਪ੍ਰਭਾਵ ਨੇ, ਜਿਵੇਂ ਕਿ ਤਿੰਨ ਮੁੱਖ ਡੇਰੇ ਨੇ। ਡੇਰਾ ਸੱਚਾ ਸੌਦਾ ਸਰਸੇ ਵਾਲਾ ਡੇਰਾ ਵੀ ਬਹੁਤ ਪ੍ਰਭਾਵਸ਼ਾਲੀ ਪਿਛਲੇ ਸਮੇਂ ਦੇ ਵਿੱਚ ਰਿਹਾ। ਰਾਮ ਰਹੀਮ ਨੂੰ ਪੈਰੋਲਾਂ, ਇਹ ਖਾਸ ਤੌਰ ਤੇ ਜਿਹੜਾ ਮੁੱਦਾ ਹੈਗਾ ਇਹ ਚਰਚਾ ਦੇ ਵਿੱਚ ਬਣਿਆ ਰਿਹਾ ਕਿ ਪੈਰੋਲਾਂ ਤੇ ਉਦੋਂ ਹੁੰਦਾ ਰਿਹਾ ਜਦੋਂ ਵੋਟਾਂ ਆਉਂਦੀਆਂ ਰਹੀਆਂ ਨੇ। ਇਸ ਤੋਂ ਇਲਾਵਾ ਡੇਰਾ ਬਿਆਸ ਰਾਧਾ ਸੁਆਮੀ ਸਤਸੰਗ ਭਵਨ, ਤੁਸੀਂ ਜਦੋਂ ਵੀ Punjab ਦੇ ਹਾਈਵੇ ਤੇ ਨਿਕਲਦੇ ਹੋਵੋਗੇ, Punjab ਦੇ ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਇਹ ਸਤਸੰਗ ਭਵਨ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ ਡੇਰਾ ਬੱਲਾ ਜਲੰਧਰ ਦੇ ਵਿੱਚ ਵੀ ਬੜੀ ਮਾਨਤਾ ਹੈਗੀ ਹੈ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਵਾਲਮੀਕੀ ਭਾਈਚਾਰਾ, ਦਲਿਤ ਭਾਈਚਾਰਾ ਇਸ ਡੇਰੇ ਦੇ ਨਾਲ ਜੁੜਿਆ ਹੋਇਆ। ਤਾਂ ਡੇਰੇ ਦੇ ਫੈਕਟਰ ਤੇ ਅੱਜ ਆਪਾਂ ਇਸ ਨੂੰ ਲੈ ਕੇ ਚਰਚਾ ਕਰ ਰਹੇ ਹਾਂ। ਤਾਂ ਪਿਛਲੇ ਸਮੇਂ ਦੇ ਵਿੱਚ ਹਰੇਕ ਸਿਆਸੀ ਲੀਡਰ ਪਹੁੰਚਿਆ, ਹਰੇਕ ਨੇ ਕੋਸ਼ਿਸ਼ ਕੀਤੀ ਆ, ਭਾਵੇਂ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਰਹਿੰਦਾ, ਪਰ ਪ੍ਰਭਾਵ ਪਾਉਣ ਦੇ ਲਈ, ਉਹਨਾਂ ਵੋਟਰਾਂ ਦੀਆਂ ਨਿਗਾਹਾਂ ਦੇ ਵਿੱਚ ਆਉਣ ਦੇ ਲਈ ਜਦੋਂ ਫੋਟੋਆਂ ਸੋਸ਼ਲ ਮੀਡੀਆ ਤੇ ਪੈਂਦੀਆਂ ਨੇ ਤਾਂ ਵੋਟਰ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਜਾਂਦੀ ਹੈ ਕਿ ਆਹ ਵਾਲਾ ਲੀਡਰ, ਆਹ ਵਾਲਾ ਉਮੀਦਵਾਰ ਜਿਹੜਾ ਸਾਡੇ ਹਲਕੇ ਤੋਂ ਖੜਾ ਹੋਇਆ, ਇਹ ਤਾਂ ਸਾਡੇ ਬਾਬਾ ਜੀ ਨੂੰ ਮੰਨਦਾ ਹੈ। ਤਾਂ ਆਹ ਜਿਹੜਾ ਪ੍ਰਭਾਵ ਹੈ ਇਹ ਉਹਨਾਂ ਦੇ ਮਨਾਂ ਦੇ ਵਿੱਚ ਜਾਂਦਾ ਤੇ ਇਹ ਫੈਕਟਰ ਬਹੁਤ ਇੰਪੈਕਟਫੁਲ ਹੋ ਜਾਂਦਾ ਹੈ। ਤਾਂ ਹੀ ਇਸੇ ਕਰਕੇ ਜਿਹੜੇ ਲੀਡਰ ਨੇ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਡੇਰਿਆਂ ਦੇ ਵਿੱਚ ਜਾਂਦੇ ਨੇ।
ਜੀ
ਆਪਾਂ ਤਮਾਮ ਉਹ ਫੈਕਟਰ ਦਿਖਾ ਰਹੇ ਹਾਂ, ਆਪਾਂ ਤਮਾਮ ਉਹ ਤੱਥ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਜਿਹੜੇ ਵੋਟਾਂ ਦੇ ਦਿਨਾਂ ਦੇ ਵਿੱਚ ਡੇਰੇ ਨੂੰ ਲੈ ਕੇ ਸਾਹਮਣੇ ਆਏ ਨੇ ਤੇ ਇਹ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਵੀ ਹੈਗੇ ਨੇ, ਜਿਸ ਕਰਕੇ ਲੀਡਰ ਜਿਹੜੇ ਨੇ ਉਹ ਡੇਰੇ ਦਾ ਰੁਖ ਜ਼ਰੂਰ ਜਾਂਦੇ ਨੇ। ਹੁਣ ਤੱਕ ਮੈਂ ਤੁਹਾਨੂੰ ਦੱਸਾਂ ਤਾਂ 13 ਲੋਕ ਸਭਾ ਹਲਕੇ ਨੇ। ਅੱਜ ਮੈਂ ਤੇ ਮੇਰੇ ਜਿਹੜੇ ਬਾਕੀ ਸਾਥੀ ਨੇ, ਕੁਲੀਗਸ ਨੇ, ਉਹ ਇਸ ਦੀ ਲਗਾਤਾਰ ਚਰਚਾ ਕਰ ਰਹੇ ਸੀ ਕਿ ਆਹ ਲੀਡਰ ਵੀ ਜਾਇਆ ਆ, ਆਹ ਲੀਡਰ ਵੀ ਜਾਇਆ ਆ। ਰਹਿੰਦੇ ਦਿਨਾਂ ਦੇ ਵਿੱਚ 1 ਜੂਨ ਨੂੰ VOTING ਹੈ ਤੇ 1 ਜੂਨ ਤੱਕ ਤਕਰੀਬਨ ਹਰੇਕ ਲੀਡਰ ਜ਼ਰੂਰ ਉਸ ਡੇਰੇ ਤੇ ਜਾਊਗਾ।
ਜੀ
ਸਭ ਤੋਂ ਵੱਧ ਚਰਚਾ ਦੇ ਵਿੱਚ ਇਸ ਵੇਲੇ ਡੇਰਾ ਬਿਆਸ ਹੈ, ਰਾਧਾ ਸੁਆਮੀ ਡੇਰਾ ਬਣਿਆ ਹੋਇਆ। ਹਾਲਾਂਕਿ ਰਾਧਾ ਸੁਆਮੀ ਦੇ ਜਿਹੜੇ ਮੁਖੀ ਨੇ ਢਿੱਲੋਂ ਸਾਹਿਬ, ਉਹਨਾਂ ਦੇ ਵੱਲੋਂ ਇਹ ਗੱਲ ਨਹੀਂ ਕੀਤੀ ਗਈ ਕਿ ਆਹ ਵਾਲੇ ਲੀਡਰ ਨੂੰ ਵੋਟ ਪਾਓ, ਆਹ ਵਾਲੀ ਪਾਰਟੀ ਨੂੰ ਵੋਟ ਪਾਓ, ਜਾਂ ਉਹਨਾਂ ਦੇ ਪ੍ਰਬੰਧਕਾਂ ਵੱਲੋਂ ਨਹੀਂ ਇਹ ਗੱਲ ਕਹੀ ਜਾ ਰਹੀ ਕਿ ਇਹਨਾਂ ਨੂੰ ਵੋਟ ਪਾਓ।
ਜੀ
ਹਾਲਾਂਕਿ ਫੋਟੋ ਜ਼ਰੂਰ ਸਾਂਝੀ ਕਰ ਦਿੱਤੀ ਜਾਂਦੀ ਆ ਉਹਨਾਂ ਸਿਆਸੀ ਲੀਡਰਾਂ ਦੇ ਵੱਲੋਂ ਹੀ।
ਜੀ
ਬਾਬਾ ਜੀ ਵੀ ਜ਼ਰੂਰ ਇਸ ਵੱਲ ਜ਼ਰੂਰ ਧਿਆਨ ਦਿੰਦੇ ਹੋਣਗੇ ਕਿ ਹਰੇਕ ਲੀਡਰ ਘੰਟੇ ਬਾਅਦ, 2 ਘੰਟਿਆਂ ਬਾਅਦ ਜਾਂ ਇੱਕ ਦਿਨ ਬਾਅਦ ਜਾਂ ਦੂਜੇ ਦਿਨ ਉਹਨਾਂ ਦੇ ਕੋਲ ਆ ਜਾਂਦਾ ਤੇ ਫੋਟੋ ਖਿਚਵਾ ਕੇ ਸੋਸ਼ਲ ਮੀਡੀਆ ਤੇ ਪਾ ਦਿੰਦਾ ਤੇ ਉਸ ਤੋਂ ਬਾਅਦ ਚਰਚਾ ਬਣ ਜਾਂਦੀ ਹੈ ਕਿ ਆਹ ਲੀਡਰ ਵੀ, ਆਹ ਉਮੀਦਵਾਰ ਵੀ ਡੇਰਾ ਬਿਆਸ ਦੇ ਨਾਲ ਜੁੜਿਆ ਹੋਇਆ।
ਜੀ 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 ਬਿਲਕੁਲ ਅਮਿਤ, ਧੰਨਵਾਦ ਫਿਲਹਾਲ ਸਾਰੀ ਇਸ ਜਾਣਕਾਰੀ ਦੇ ਲਈ।
ਜੀ ਅਨੂ।
ਤਾਂ ਜ਼ਿਕਰ ਇਸ ਚੀਜ਼ ਦਾ ਵੀ ਹੋਇਆ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਇਸ ਵਾਰ ਉਹਨਾਂ ਦੇ ਵੱਲੋਂ ਦੀ ਵੀ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਕਰੀਬਨ ਇਹ ਪਹਿਲੀ ਵਾਰ ਹੋਏਗਾ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਦੀ ਇਹ ਸਰਗਰਮੀ ਦੇਖਣ ਨੂੰ ਮਿਲੀ ਹੈ।
ਖੈਰ, ਜਿਹੜੇ ਡੇਰਿਆਂ ਦੇ ਨਾਲ ਲੋਕ ਜੁੜੇ ਹੋਏ ਨੇ, ਉਹ ਕਿਹਨੂੰ ਵੋਟ ਪਾਉਣਗੇ, ਕਿਹਨੂੰ ਵੋਟ ਨਹੀਂ ਪਾਉਣਗੇ, ਕਿਹਦੇ ਹੱਕ ਦੇ ਵਿੱਚ ਭੁਗਤਣਗੇ, ਕਿਹਦੇ ਹੱਕ ਦੇ ਵਿੱਚ ਨਹੀਂ ਭੁਗਤਣਗੇ, ਇਹ ਤਾਂ ਜਿਹੜਾ ਹੈ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਸ ਦਾ ਜ਼ਿਕਰ ਹੈ ਕਿ ਲੀਡਰ ਜਿਹੜੇ ਨੇ ਉਹ ਜ਼ਰੂਰ ਇਹਨਾਂ ਡੇਰਿਆਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਜਾਂ ਉਹਨਾਂ ਦੀ ਆਮਦ ਜਿਹੜੀ ਹੈ ਉਹ ਖਾਸ ਤੌਰ ਦੇ ਉੱਤੇ ਚੋਣਾਂ ਦੇ ਦਰਮਿਆਨ ਸ਼ੁਰੂ ਹੋ ਜਾਂਦੀ ਹੈ। ਜਿਵੇਂ ਮੇਰੇ ਸਹਿਯੋਗੀ ਅਮਿਤ ਨੇ ਵੀ ਜ਼ਿਕਰ ਕੀਤਾ ਕਿ ਇਹ ਵੀ ਚੀਜ਼ ਜਿਹੜੀ ਹੈ ਨੋਟ ਕੀਤੀ ਜਾਂਦੀ ਹੈ ਕਿ ਕਿਹੜੇ ਡੇਰੇ ਦੇ ਵਿੱਚ ਸਭ ਤੋਂ ਜ਼ਿਆਦਾ ਲੀਡਰ ਪਹੁੰਚ ਰਹੇ ਨੇ ਜਾਂ ਫਿਰ ਚੋਣਾਂ ਦੇ ਦਰਮਿਆਨ ਜੇ ਕੋਈ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਉਸ ਨੂੰ ਕਿੰਨੀ ਵਾਰ ਪੈਰੋਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਉਹ ਸਾਰੀਆਂ ਚੀਜ਼ਾਂ ਵੀ ਆਪਣੇ ਆਪ ਦੇ ਵਿੱਚ ਪ੍ਰਭਾਵ ਰੱਖਦੀਆਂ ਨੇ। ਉਹ ਸਾਰੀਆਂ ਚੀਜ਼ਾਂ ਕਈ ਲੋਕ ਸਮਝਦੇ ਵੀ ਨੇ, ਕਈ ਲੋਕ ਨਹੀਂ ਵੀ ਸਮਝਦੇ, ਪਰ ਫਿਲਹਾਲ ਜ਼ਿਕਰ ਸਿਰਫ ਇੰਨਾ ਕੁ ਜ਼ਰੂਰ ਹੁੰਦਾ ਕਿ ਡੇਰੇ ਭੂਮਿਕਾ ਕਿਸ ਤਰੀਕੇ ਦੀ ਨਿਭਾਉਂਦੇ ਨੇ ਔਰ ਲੋਕ ਕਿਸ ਤਰੀਕੇ ਦੇ ਨਾਲ ਆਪਣੇ ਡੇਰਿਆਂ ਦੇ ਜਿਹੜੇ ਮੁਖੀ ਨੇ ਉਹਨਾਂ ਦੀ ਗੱਲ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਮੰਨੀ ਜਾਂਦੀ ਹੈ ਔਰ ਕਿਸ ਤਰੀਕੇ ਇਸ਼ਾਰਿਆਂ ਦੇ ਵਿੱਚ ਆਪਣੀ ਗੱਲ ਪਹੁੰਚਾਈ ਜਾਂਦੀ ਹੈ, ਇਹ ਵੀ ਬੇਹੱਦ ਖਾਸ ਰਹਿੰਦਾ।
1 ਜੂਨ ਨੂੰ Punjab 'ਚ VOTING ਹੈ, ਜਿੱਥੇ ਸਿਆਸੀ ਲੀਡਰ ਵੋਟਰਾਂ ਨੂੰ ਸਿੱਧੇ ਤੌਰ ਤੇ ਵੋਟਾਂ ਪਾਉਣ ਲਈ ਅਪੀਲ ਕਰ ਰਹੇ ਨੇ, ਉੱਥੇ ਹੀ ਡੇਰਿਆਂ 'ਚ ਜਾ ਕੇ ਸ਼ਰਧਾਲੂਆਂ ਉੱਪਰ ਪ੍ਰਭਾਵ ਵੀ ਪਾਇਆ ਜਾ ਰਿਹਾ। ਡੇਰਾ ਮੁਖੀਆਂ ਤੋਂ ਆਸ਼ੀਰਵਾਦ ਲੈ ਕੇ ਧਾਰਮਿਕ ਡੇਰਿਆਂ 'ਚ ਡੇਰਾ ਰਾਧਾ ਸੁਆਮੀ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ, ਕਿਉਂਕਿ ਇਸ ਡੇਰੇ ਦੇ ਸ਼ਰਧਾਲੂ Punjab ਦੇ ਹਰ ਪਿੰਡ, ਸ਼ਹਿਰ 'ਚ ਮੌਜੂਦ ਨੇ ਤੇ ਵੱਖ-ਵੱਖ ਹਲਕਿਆਂ ਤੋਂ ਚੋਣਾਂ ਲੜ ਰਹੇ ਉਮੀਦਵਾਰ ਆਸ਼ੀਰਵਾਦ ਲੈਣ ਪਹੁੰਚ ਰਹੇ ਨੇ। ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ। ਹਾਲਾਂਕਿ ਡੇਰਾ ਮੁਖੀ ਤੇ ਡੇਰੇ ਦੇ ਪ੍ਰਬੰਧਕਾਂ ਵੱਲੋਂ ਕਦੇ ਵੀ ਆਪਣੇ ਸ਼ਰਧਾਲੂਆਂ ਨੂੰ ਵੋਟਾਂ ਪਾਉਣ ਲਈ ਕੋਈ ਸੰਦੇਸ਼ ਜਾਰੀ ਨਹੀਂ ਕੀਤਾ ਜਾਂਦਾ। ਹੁਣ ਜੇ ਪਿਛਲੇ ਦਿਨਾਂ 'ਚ ਡੇਰਾ ਬਿਆਸ ਮੁਖੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਉਮੀਦਵਾਰਾਂ ਤੇ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ, ਜਲੰਧਰ ਤੋਂ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ, ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ, ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ, ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ, ਜਲੰਧਰ ਤੋਂ ਅਕਾਲੀ ਦਲ ਉਮੀਦਵਾਰ ਮਹਿੰਦਰ ਸਿੰਘ ਕੇਪੀ, ਜਲੰਧਰ ਤੋਂ ਬਸਪਾ ਉਮੀਦਵਾਰ ਬਲਵਿੰਦਰ ਸਿੰਘ ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਬਸਪਾ ਉਮੀਦਵਾਰ ਜਸਵੀਰ ਸਿੰਘ ਗੜੀ, ਲੁਧਿਆਣਾ ਤੋਂ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਤੇ ਭਾਜਪਾ ਉਮੀਦਵਾਰ ਰਵਨੀਤ ਬਿੱਟੂ, ਪਟਿਆਲਾ ਤੋਂ ਭਾਜਪਾ ਉਮੀਦਵਾਰ ਪਰਨੀਤ ਕੌਰ, ਅਨੰਦਪੁਰ ਸਾਹਿਬ ਤੋਂ ਮਲਵਿੰਦਰ ਕੰਗ, ਪਟਿਆਲਾ ਤੋਂ ਆਪ ਉਮੀਦਵਾਰ ਡਾਕਟਰ ਬਲਬੀਰ ਸਿੰਘ, ਸੰਗਰੂਰ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ, ਚੰਡੀਗੜ੍ਹ ਤੋਂ ਕਾਂਗਰਸ ਤੇ ਆਪ ਦੇ ਸਾਂਝੇ ਉਮੀਦਵਾਰ ਮਨੀਸ਼ ਤਿਵਾੜੀ। ਇਹਨਾਂ ਸਾਰੇ ਉਮੀਦਵਾਰਾਂ ਨੇ ਡੇਰਾ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਮੁਲਾਕਾਤ ਕਰਕੇ ਆਸ਼ੀਰਵਾਦ ਲਿਆ। ਅਜੇ ਵੋਟਾਂ ਨੂੰ ਦਿਨ ਪਏ ਨੇ ਤੇ ਅਗਲੇ ਦਿਨਾਂ ਦੌਰਾਨ ਜਿਹੜੇ ਵੀ ਉਮੀਦਵਾਰ ਲੱਗਦਾ ਰਹਿ ਗਏ ਨੇ, ਉਹ ਵੀ ਡੇਰਾ ਬਿਆਸ ਵਿਖੇ ਆਸ਼ੀਰਵਾਦ ਲੈਣ ਪਹੁੰਚ ਸਕਦੇ ਨੇ। ਇਸ ਤੋਂ ਇਲਾਵਾ ਸੀਐਮ ਭਗਵੰਤ ਸਿੰਘ ਮਾਨ ਵੀ ਪਿਛਲੇ ਦਿਨੀ ਡੇਰਾ ਮੁਖੀ ਨਾਲ ਮਿਲੇ ਤੇ ਆਸ਼ੀਰਵਾਦ ਲਿਆ ਸੀ ਤੇ ਪਿਛਲੇ ਸਾਲ ਪ੍ਰਧਾਨ ਮੰਤਰੀ ਮੋਦੀ ਵੀ ਡੇਰਾ ਬਿਆਸ ਜਾ ਕੇ ਹਾਜ਼ਰੀ ਲਵਾ ਚੁੱਕੇ ਨੇ।
ਡੇਰਾ ਰਾਧਾ ਸੁਆਮੀ ਸਾਲ 1891 ਚ ਹੋਂਦ ਚ ਆਇਆ। ਇਸ ਦੀ ਸਥਾਪਨਾ ਬਾਬਾ ਜੈਮਲ ਸਿੰਘ ਜੀ ਵੱਲੋਂ ਕੀਤੀ ਗਈ ਸੀ। ਮੌਜੂਦਾ ਸਮੇਂ ਪੂਰੇ ਦੇਸ਼ ਅੰਦਰ ਡੇਰਾ ਰਾਧਾ ਸੁਆਮੀ ਦੇ 5000 ਤੋਂ ਵੱਧ ਸਤਸੰਗ ਭਵਨ ਨੇ, ਜਿੱਥੇ ਹਰ ਹਫ਼ਤੇ ਲੱਖਾਂ ਸ਼ਰਧਾਲੂ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਪ੍ਰਵਚਨ ਸੁਣਨ ਲਈ ਇਕੱਠੇ ਹੁੰਦੇ ਨੇ। ਇਸ ਤੋਂ ਇਲਾਵਾ ਦੇਸ਼ ਤੋਂ ਬਾਹਰ ਵੀ ਕਰੀਬ 90 ਦੇਸ਼ਾਂ 'ਚ ਸਤਸੰਗ ਭਵਨ ਬਣੇ ਹੋਏ ਨੇ। ਇਸੇ ਲਈ ਇਹ ਡੇਰਾ ਫੈਕਟਰ ਸਿਆਸਤਦਾਨਾਂ ਦੇ ਲਈ ਬਹੁਤ ਲਾਹੇਵੰਦ ਰਹਿੰਦਾ ਹੈ।